ਸਤਿ ਸ਼੍ਰੀ ਅਕਾਲ ਜੀ, ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦਾ ਵਲੌਗ ਲੈ ਕੇ ਆਪਾਂ ਹਾਜ਼ਰ ਹੋਏ ਹਾਂ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਹੈ ਸਾਰੇ ਵਧੀਆ ਹੋਵੋਗੇ। ਤੇ ਆਪਾਂ ਕਰ ਰਹੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ। ਲੋ ਜੀ, ਸਾਡੇ ਅੱਜ ਫੇਰ ਬਹੁਤ ਜ਼ਿਆਦਾ ਮੀਂਹ ਪਿਆ ਸੀਗਾ ਤੇ ਪਾਣੀ ਸੁੱਕ ਗਿਆ। ਬਹੁਤ ਮੀਂਹ ਸੀਗਾ, ਸ਼ਾਮ ਦਾ ਟਾਈਮ ਹੈ 5 ਦਾ, ਤੇ ਮੀਂਹ ਬਹੁਤ ਜ਼ਿਆਦਾ ਸੀ ਤੇ ਦਿਨ ਵੀ ਹੋਰ ਹੀ ਪਤਾ ਨਹੀਂ ਕਿਉਂ ਐ ਧੁੰਦਲਾ ਜਿਹਾ, ਤੇ ਕੱਪੜੇ ਸਾਡੇ ਸੁੱਕੇ ਨਹੀਂ ਗੇ। ਮੀਂਹ ਵਾਹਵਾ ਆ ਗਿਆ ਸੀਗਾ ਤੇ ਪਹਿਲਾਂ ਭਿੱਜ ਗਏ ਸੀਗੇ। ਰਸ਼ਮੀਨ ਜਾਂਦਾ ਰਿਹਾ ਟਿਊਸ਼ਨ ਤੇ। ਇੱਧਰ ਤੁਹਾਨੂੰ ਦਿਖਾਉਣੇ ਆ, ਇੱਧਰ ਸਾਡੇ ਕੋਈ ਹਾਲ ਨਹੀਂਗਾ, ਪਾਣੀ ਬਹੁਤ ਜ਼ਿਆਦਾ ਖੜ ਗਿਆ ਸੀ ਤੇ ਹੁਣ ਵੀ ਬੱਦਲ ਜਿਹੇ ਤਾਂ ਹੈਗੇ ਹੈਗੇ, ਕੀ ਪਤਾ ਮੀਂਹ ਆ ਜੇ। ਇੱਧਰ ਮੰਮੀ ਪਤਾ ਨਹੀਂ ਕੀ ਕਰੀ ਜਾਂਦੀ ਹੈਗੀ। ਮੰਮੀ ਚੀਰਦੀ ਹੈ ਤੋਰੀਆਂ। ਤੋਰੀਆਂ ਅਸੀਂ ਘਰੋਂ ਹੀ ਤੋੜੀਆਂ ਸੀਗੀਆਂ। ਤੋਰੀਆਂ ਦੀ ਸਬਜ਼ੀ ਬਣਾਉਣੀ ਆ ਅਸੀਂ ਅੱਜ। ਤੋਰੀਆਂ ਦੀਆਂ ਵੇਲਾਂ ਸਾਡੇ ਬਹੁਤ ਉੱਚੀਆਂ ਚੜ੍ਹ ਗਈਆਂ ਤੇ ਤੋਰੀਆਂ ਤੋੜਨੀਆਂ ਬਹੁਤ ਔਖੀਆਂ ਹੈਗੀਆਂ। ਕੁੰਡੀ ਜਿਹੀ ਬਣਾਈ ਹੈਗੀ ਤੇ ਉਹਦੇ ਨਾਲ ਛੱਤ ਤੇ ਜਾ ਕੇ ਤੋੜਨੀਆਂ ਪੈਂਦੀਆਂ ਹੈਗੀਆਂ। ਬਹੁਤ ਉੱਚੀਆਂ ਵੇਲਾਂ ਗਈਆਂ, ਵੇਖੋ। ਤੋਰੀਆਂ ਦਿਸਦੀਆਂ ਵੀ ਨਹੀਂ ਗੀਆਂ। ਦੀਂਹਦੀਆਂ ਹੋਰ ਨਹੀਂ ਤੋਰੀਆਂ, ਵਿੱਚ ਹੀ ਹਰੇ ਹਰੇ ਪੱਤਿਆਂ ਦੇ ਨਾਲ ਹੀ ਲੁਕ ਜਾਂਦੀਆਂ ਹੈਗੀਆਂ। ਉੱਚੀਆਂ ਉੱਚੀਆਂ ਚੜ੍ਹ ਗਈਆਂ ਵੇਲਾਂ। ਇੱਧਰ ਦੇਖੋ, ਨਾਲ ਨਾਲ ਬਨੇਰੇ ਤੇ ਤੋਰੀਆਂ ਤਾਂ ਹੋਰ ਵੀ ਬਹੁਤ ਹੋਣਗੀਆਂ, ਪਰ ਦਿਖਦੀਆਂ ਨਹੀਂ, ਲੁਕੀਆਂ ਪਈਆਂ ਹੈਗੀਆਂ ਤੇ ਸਾਨੂੰ ਇਹ ਵੀ ਦੀਂਹਦੀਆਂ ਨਹੀਂ ਸੀਗੀਆਂ ਤੇ ਚੰਗੀ ਤਰ੍ਹਾਂ ਨਿਗਾਹ ਨਾਲ ਦੇਖੀਆਂ। ਉੱਧਰ ਬਾਹਰਲੇ ਪਾਸੇ ਤਾਂ ਵਾਹਵਾ ਲੱਗੀਆਂ ਪਈਆਂ, ਉੱਧਰੋਂ ਹਜੇ ਤੋੜੀਆਂ ਨਹੀਂ ਅਸੀਂ, ਕਿਉਂ ਉੱਧਰ ਤਾਰਾਂ ਨੇੜੇ ਹੈ, ਕਰੰਟ ਵਾਲੀ ਤਾਰ ਹੈ, ਮੀਂਹ ਪੈ ਕੇ ਹਟਿਆ ਹੈਗਾ ਤੇ ਤਾਰ ਨਾਲ ਨਾ ਵੀ ਸੋਟੀ ਲੱਗ ਜੇ, ਤਾਂ ਕਰਕੇ। ਤੇ ਪਰ ਕੀੜੇ ਬਹੁਤ ਹੈ ਬੇਲ ਨਾਲ। ਕੰਮ ਧੰਦਾ ਆਪਾਂ ਸਾਰਾ ਕਰ ਲਿਆ ਸੀਗਾ ਤੇ ਪਹਿਲਾਂ ਬਣਾਏ ਪਕੌੜੇ, ਕਿਉਂ ਮੀਂਹ ਪਿਆ ਸੀਗਾ, ਰਸ਼ਮੀਨਾ ਆਂਹਦਾ ਪਕੌੜੇ ਖਾਣੇ ਹੈਗੇ। ਪਕੌੜੇ ਖਾਣੇ ਆ ਰਸ਼ਮੀਨਾ ਆਂਹਦਾ ਤੇ ਪਕੌੜੇ ਬਣਾ ਕੇ ਦਿੱਤੇ। ਕਿਉਂ ਮੀਂਹ ਪਈ ਜਾਂਦਾ ਸੀਗਾ, ਸਕੂਲੋਂ ਆਇਆ ਜਦੋਂ ਮੀਂਹ ਪਿਆ ਸੀਗਾ, ਚਾਹ ਪਕੌੜੇ ਕਹਿੰਦਾ ਬਣਾਓ। ਇੱਕ ਮੈਂ ਤੁਹਾਨੂੰ ਚੀਜ਼ ਦਿਖਾਉਣੀ ਹੈਗੀ। ਆਹ ਦੇਖੋ ਕੀ ਹੈ ਇਹ। ਪਹਿਲਾਂ ਤਾਂ ਹਰੇਕ ਘਰੇ ਹੁੰਦੀ ਸੀ, ਪਰ ਸਾਡੇ ਘਰੇ ਹਜੇ ਵੀ ਹੈਗੀ ਹੈਗੀ ਤੇ ਬਹੁਤ ਸੋਹਣੀ ਚੀਜ਼ ਹੈ। ਸੇਵੀਆਂ ਵੱਟਣ ਵਾਲੀ ਮਸ਼ੀਨ ਹੈ ਇਹ। ਇੱਧਰੋਂ ਵੀ ਪੇੜਾ ਲੱਗ ਜਾਂਦਾ ਇੱਥੇ, ਜਾਲੀ ਲੱਗ ਕੇ ਸੇਵੀਆਂ ਨਿਕਲਦੀਆਂ ਹੈਗੀਆਂ ਤੇ ਬਹੁਤ ਸੋਹਣੀ ਚੀਜ਼ ਹੈ, ਜੜੀ ਜਾਂਦੀ ਆ ਆਹ ਫੱਟੀ ਫੁੱਟੀ 'ਚ ਕਿਸੇ 'ਚ ਵੀ। ਤੇ ਅਸੀਂ ਸੇਵੀਆਂ ਵੱਟਾਂਗੇ ਤੇ ਤੁਹਾਨੂੰ ਦਿਖਾਵਾਂਗੇ, ਬਹੁਤ ਸੋਹਣੀ ਚੀਜ਼ ਹੈ ਇਹ। ਕੱਲ੍ਹ ਜਾਂ ਪਰਸੋਂ ਅਸੀਂ ਸੇਵੀਆਂ ਵੱਟਣੀਆਂ ਹੈਗੀਆਂ, ਅਸੀਂ ਇਹਦੇ ਨਾਲ ਵੱਟਾਂਗੇ। ਅਸੀਂ ਉਹਨਾਂ ਤੋਂ ਜਿਹੜੇ ਵੱਟਦੇ ਫਿਰਦੇ ਹੁੰਦੇ ਹੈਗੇ ਤੇ ਉਹਨਾਂ ਤੋਂ ਨਹੀਂ ਵਟਾਈਆਂ ਹੈਗੀਆਂ, ਅਸੀਂ ਆਪਦੇ ਘਰੇ ਹੀ ਸੇਵੀਆਂ ਵੱਟਾਂਗੇ। ਤੇ ਬਹੁਤ ਸੋਹਣੀ ਚੀਜ਼ ਆ, ਪਹਿਲਾਂ ਹਰੇਕ ਘਰੇ ਹੁੰਦੀ ਸੀ ਪਰ ਹੁਣ ਨਹੀਂ ਸ਼ਾਇਦ, ਹੁਣ ਤਾਂ ਰੱਖਦੇ ਹੀ ਨਹੀਂ ਗੇ, ਹੁਣ ਤਾਂ ਹਰੇਕ ਬਾਜ਼ਾਰੋਂ ਵਟਾ ਕੇ ਲਿਆਉਂਦੇ ਆ। ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿਹਦੇ ਕਿਹਦੇ ਕੋਲੇ ਹਜੇ ਵੀ ਹੈਗੀ ਹੈਗੀ। ਤੇ ਹੁਣ ਆਪਾਂ ਜਾ ਰਹੇ ਹਾਂ ਉੱਪਰ, ਉੱਪਰ ਦਾ ਵਿਊ ਦਿਖਾਉਣੇ ਆ ਤੁਹਾਨੂੰ, ਕਿਉਂ ਮੀਂਹ ਅੱਜ ਬਹੁਤ ਜ਼ਿਆਦਾ ਸੀ ਤੇ ਸਾਡੇ ਇੱਥੇ ਸੰਗਰੀਏ ਤੇ ਮੀਂਹ ਸੀਗਾ ਤੇ ਜਿਹੜੇ ਪਾਸੇ ਪਿੰਡ ਸੀਗੇ ਅੱਜ ਉਹਨਾਂ ਤੇ ਮੀਂਹ ਹੈ ਨਹੀਂ ਸੀ, ਨਾ ਹੀ ਖੇਤਾਂ ਤੇ ਸੀ ਕਣੀ ਵੀ। ਤੇ ਪਰ ਇੱਥੇ ਸਾਡੇ ਹੁਣ ਛੱਤ ਤੇ ਤਾਂ ਨਹੀਂ ਲੱਗਦਾ ਵੀ ਜਿਵੇਂ ਮੀਂਹ ਪਿਆ ਹੁੰਦਾ, ਪਰ ਮੀਂਹ ਬਹੁਤ ਜ਼ਿਆਦਾ ਸੀ, ਮੀਂਹ ਬਹੁਤ ਪਿਆ ਸੀਗਾ। ਕੁਛ ਤੋਰੀਆਂ ਹੋਰ ਮੰਮੀ ਤੋੜਦੀ ਹੈਗੀ,
ਉਹ ਉੱਚੀਆਂ ਵਾਲੀਆਂ ਹੁਣ ਤਾਂ ਆਹ ਤੋੜਨੀਆਂ ਪੈਣਗੀਆਂ।
ਤੋੜ ਲਈਆਂ ਸੀ ਤੇ ਕੁਛ ਹੁਣ ਮੰਮੀ ਤੋੜੀ ਜਾਂਦੀ ਹੈਗੀ।
ਆਹ ਤਾਂ ਤੋੜਨੀਆਂ ਪੈਣਗੀਆਂ।
ਹੁਣ ਤਾਂ ਵਧੀਆ, ਇੰਨੀਆਂ ਹੁਣ ਥਿਆ ਗਈਆਂ, ਇੰਨੀਆਂ ਕੁ ਸਵੇਰੇ ਥਿਆ ਗਈਆਂ ਸੀਗੀਆਂ।
ਸੋਹਣੀਆਂ ਤੋੜਨੀਆਂ ਉੱਤੇ ਹੋਰ ਹੈ।
ਵੇਲਾਂ ਵਾਲੀਆਂ ਉੱਚੀਆਂ ਚੜ੍ਹੀਆਂ।
ਪਰ ਸੋਟੀ ਨਾਲ ਟੁੱਟਣੀਆਂ, ਉਧਰ ਖੜੀਆਂ ਪਰਲੇ ਪਾਸੇ।
ਇੱਥੋਂ ਨਹੀਂ ਟੁੱਟਦੀਆਂ ਹਨਾ, ਬਾਹਰ ਦੀ ਜਾ ਕੇ ਟੁੱਟਣਗੀਆਂ।
ਤੜਾਉਣੀ ਆ ਬਾਹਰ ਦੀ ਜੱਟ ਤੋੜਦੇ, ਉਹ ਡੰਡਾ ਡੰਡਾ ਲੈ ਕੇ ਨਾ ਫਿਰ ਤੋੜਨੀ। ਬਹੁਤ ਵਾਲੀਆਂ ਨੇ, ਉੱਚੀਆਂ ਉੱਠਦੀਆਂ, ਜੇ ਇੱਧਰ ਸਿੱਟ ਲੈਂਦੇ ਫਿਰ ਤਾਂ ਵਧੀਆ ਸੀ।
ਇੱਧਰ ਇੱਧਰ ਐਸ ਲੋਟ ਆਈ ਜਾਂਦੀਆਂ, ਪਰ ਫਿਰ ਆਪਣੇ ਆਹ ਵੇਲਾਂ ਖਰਾਬ ਹੋ ਜਾਣੀਆਂ ਸੀ ਸਾਰੀਆਂ। ਇੰਨਾ ਮੀਂਹ ਪਿਆ ਤੇ ਇੰਨੀ ਗਰਮੈਸ਼ ਹੋਈ ਪਈ ਹੈ, ਫਿਰ ਵੀ ਮੀਂਹ ਐ ਲੱਗਦਾ ਫੇਰ ਆਉਣਾ ਹੈਗਾ। ਗਰਮੈਸ਼ ਬਹੁਤ ਜ਼ਿਆਦਾ ਹੋਈ ਪਈ ਹੈ, ਕੀੜੇ ਬਹੁਤ ਆ ਵੇਲਾਂ ਤੇ,
ਕੀੜੇ ਬਹੁਤ ਆਈ ਜਾਂਦੇ ਪਰ
ਬਹੁਤ ਜ਼ਿਆਦਾ ਕੀੜੇ ਆ, ਕੀੜੇ ਬਾਹਲੇ ਹੈਗੇ। ਛੱਤ ਤੇ ਤਾਂ ਐ ਲੱਗਦਾ ਹੀ ਨਹੀਂ ਜਿਵੇਂ ਮੀਂਹ ਪਿਆ ਹੁੰਦਾ ਹੈ, ਤਾਂ ਛੱਤ ਤੇ ਤਾਂ ਐ ਲੱਗਦਾ ਹੀ ਨਹੀਂ ਜਿਵੇਂ ਮੀਂਹ ਹੁੰਦਾ ਲੈ ਜਿਵੇਂ।
ਬਾਹਰ ਦੀ ਤੋੜਦੀ ਆ, ਸੁੱਕ ਜਾਂਦੀ ਛੱਤ ਤੇ।
ਛੱਤ ਤੋਂ ਤਾਂ ਪਾਣੀ ਰੁੜ ਜਾਂਦਾ ਨਾ ਫਿਰ। ਝੋਨਾ ਵਧੀਆ ਹੋ ਗਿਆ ਹਰਾ ਭਰਾ। ਇੱਧਰ ਹੈ ਹਰਿਆਣਾ, ਉੱਧਰ ਸਾਰਾ ਹਰਿਆਣਾ ਹੈ। ਆ ਇੰਨੀ ਕੁ ਪੱਟੀ ਰਾਜਸਥਾਨ ਦੀ ਹੈ ਹਨਾ।
ਨਾ ਉਹ ਬਸ
ਉਹ ਪਰੇ ਹਰਿਆਣਾ ਹੀ ਹੈ ਸਾਰਾ।
ਉਹ ਵਾਹ
ਅਸੀਂ ਰਾਜਸਥਾਨ 'ਚ ਆ, ਉਹ ਹਰਿਆਣੇ 'ਚ ਆ ਸਾਰਾ। ਉਹ
ਉਹ ਘਰ ਹੈ ਨਾ, ਉਹ ਸਾਹਮਣੇ ਉਹ ਰਿਹਾ, ਉਹ ਹਰਿਆਣੇ ਦੇ ਨਾਲ ਹੈ ਪਰਲੇ ਪਾਸੇ, ਹਰਿਆਣਾ ਹੀ ਹੈ।
ਹਾਂ ਹਰਿਆਣੇ ਆ ਸਕੂਲ ਆ ਜਿਹੜਾ, ਇਹ ਰਾਜਸਥਾਨ 'ਚ ਹੈ ਤੇ ਆ ਹਰਿਆਣਾ ਇੱਧਰ।
ਉਹ ਘਰ ਹੈ ਜਿਹੜਾ ਹਰਿਆਣਾ।
ਇੱਕ ਨਰਸਰੀ ਦਿਸਦੀ ਹੋਊਗੀ ਤੁਹਾਨੂੰ, ਨਹੀਂ ਦਿੰਦੀ ਗੀ, ਤੇ ਉਹ ਹਰਿਆਣੇ 'ਚ ਆ ਗਈ ਹੈਗੀ। ਤੇ ਇੱਧਰ ਅਸੀਂ ਹੈਗੇ ਆ ਰਾਜਸਥਾਨ 'ਚ, ਉਹ ਸਾਰਾ ਹਰਿਆਣਾ ਰਹਿ ਗਿਆ ਉੱਧਰ।
ਤੁਸੀਂ ਮੈਨੂੰ ਪੁੱਛਦੇ ਹੁੰਦੇ ਆ ਨਾ ਵੀ ਤੁਸੀਂ ਕਿੱਥੇ ਹੋ, ਰਾਜਸਥਾਨ ਚੋਂ ਕਿ ਕਿੱਥੇ? ਤੇ ਅਸੀਂ ਰਾਜਸਥਾਨ 'ਚ ਹੈ। ਤੇ ਆਹ ਸਾਡੇ ਇੱਧਰ ਝੋਨਾ ਦਿਸੀ ਜਾਂਦਾ ਜਿਹੜਾ, ਆਹ ਉਰਲਾ ਉਰਲਾ ਜਿਹੜਾ, ਇਹ ਰਾਜਸਥਾਨ ਦਾ, ਉਦੋਂ ਪਰਲਾ ਜਿਹੜਾ ਉਹ ਹਰਿਆਣੇ ਦਾ ਹੈਗਾ। ਇੱਧਰ ਇਹ ਵੇਲਾਂ ਨੂੰ ਵੀ ਲੱਗ ਗਈਆਂ ਹੋਣਗੀਆਂ ਤੋਰੀਆਂ, ਦੂਰੋਂ ਤਾਂ ਦਿਖਦੀਆਂ ਨਹੀਂ, ਹਰੀਆਂ ਹਰੀਆਂ ਵਿੱਚ ਹੀ ਰਲ ਜਾਂਦੀਆਂ ਹੈਗੀਆਂ। ਤੇ ਮੰਮੀ ਹੁਣ ਕੱਟਦੀ ਹੈਗੀ ਤੋਰੀਆਂ ਤੇ ਅਸੀਂ ਬਣਾਉਣੀਆਂ ਤੋਰੀਆਂ ਦੀ ਸਬਜ਼ੀ। ਸ਼ਾਮ ਦੇ ਵੱਜ ਗਏ 5। ਰਸ਼ਮੀਨ ਜਾਂਦਾ ਰਿਹਾ ਟਿਊਸ਼ਨ ਤੇ, ਤੇ ਰਸ਼ਮੀਨ ਨੂੰ ਕੱਲ੍ਹ ਸ਼ਾਇਦ ਛੁੱਟੀ ਹੋਵੇ, ਰਸ਼ਮੀਨ ਕਹਿ ਰਿਹਾ ਸੀਗਾ। ਮੰਮੀ ਥੱਲੇ ਜਾਂਦੀ ਰਹੀ ਹੈਗੀ। ਗਈ ਮੰਮੀ ਤਾਂ। ਆਹ ਚੀਜ਼ ਬਾਰੇ ਮੈਨੂੰ ਜ਼ਰੂਰ ਕਮੈਂਟ ਕਰਿਓ ਪਲੀਜ਼। ਹਾਂਜੀ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਐਂਡ ਸ਼ੇਅਰ ਵੀ ਕਰਨਾ ਨਾ ਭੁੱਲਿਓ ਤੇ ਪਲੀਜ਼ ਕਮੈਂਟ ਜ਼ਰੂਰ ਕਰਿਓ ਤੇ ਮੈਂ ਤੁਹਾਨੂੰ ਜਿਹੜੀ ਚੀਜ਼ ਦਿਖਾਈ ਉਹਦੇ ਬਾਰੇ ਮੈਨੂੰ ਦੱਸਿਓ। ਤੇ ਕੱਲ੍ਹ ਨੂੰ ਆਪਾਂ ਇੱਕ ਨਵੇਂ ਬਲੌਗ ਨਾਲ ਫੇਰ ਮਿਲਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ।